ਪਹਿਲਾਂ ਰਾਜੇ ਨੂੰ ਅਸੀਂ ਬੇਨਤੀ ਕਰਦੇ ਸੀ, ਰਾਜਾ ਮੀਂਹ ਪਵਾ ਦਿੰਦਾ ਸੀ। ਸਤਿਗੁਰੂ ਜੀ ਕਹਿੰਦੇ ਰਾਜਾ ਨਹੀਂ ਮੀਂਹ ਪਵਾਉਂਦਾ, ਸਤਿਕਾਰ ਰਾਜੇ ਦਾ ਵੀ ਕਰੋ, ਪਰ ਜਿਹੜੀ ਬਾਰਿਸ਼ ਪੈਣੀ ਉਹ ਕਰਤਾਰ ਨੇ ਪਾਉਣੀ ਹੈ, ਅਕਾਲ ਪੁਰਖ ਵਾਹਿਗੁਰੂ ਨੇ। ਤੁਸੀਂ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰੋ। ਕਹਿਣ ਲੱਗੇ ਬਾਦਸ਼ਾਹ ਤੁਸੀਂ ਦੱਸੋ। ਤੇ ਸਤਿਗੁਰੂ ਜੀ ਨੇ ਤਿੰਨ ਗੱਲਾਂ ਉਹਨਾਂ ਨੂੰ ਕਹੀਆਂ। ਇੱਕ ਤਾਂ ਕਹਿਣ ਲੱਗੇ ਸਾਰੀ ਸੰਗਤ ਇਕੱਠੀ ਹੋ ਕੇ ਆਓ, ਕੀਰਤਨ ਕਰੋ। ਦੂਸਰਾ ਸਤਿਗੁਰੂ ਜੀ ਕਹਿਣ ਲੱਗੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਲਿਆਓ। ਤੇ ਤੀਸਰੀ ਗੱਲ ਕਹਿਣ ਲੱਗੇ ਜਦੋਂ ਆਓਗੇ ਨਾ ਨਿਮਰਤਾ ਸਹਿਤ ਆਉਣਾ, ਜਦੋਂ ਕਿਸੇ ਤੋਂ ਕੁਝ ਮੰਗਣਾ ਨਾ ਉਦੋਂ ਹਉਮੈ ਨਾਲ ਨਹੀਂ, ਨਿਮਰਤਾ ਨਾਲ ਮਿਲਦਾ, ਨਿਮਾਣੇ ਹੋ ਕੇ ਆਇਓ। ਤੇ ਸਤਿਗੁਰੂ ਪਾਤਸ਼ਾਹ ਜੀ ਇਹਨਾਂ ਬਚਨਾਂ ਨੂੰ ਮੰਨ ਕੇ ਜਦੋਂ ਉਹਨਾਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਏ, ਅਰਦਾਸ ਕੀਤੀ, ਕਹਿੰਦੇ ਜੀ ਕਰਤਾਰ ਅਸੀਂ ਤਾਂ ਜਾਣਦੇ ਨਹੀਂ ਕੌਣ ਹੈ, ਕਦੇ ਸਾਡੇ ਟਾਪੂ 'ਚ ਨਹੀਂ ਆਇਆ, ਅਸੀਂ ਦੇਖਿਆ ਨਹੀਂ। ਸਤਿਗੁਰੂ ਜੀ ਕਹਿਣ ਲੱਗੇ ਫਿਰ ਬਾਰਿਸ਼ ਪਊ। ਹੁਣ ਜਦੋਂ ਆਏ ਨਾ, ਅਰਦਾਸ ਕੀਤੀ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੋਈ ਹੈ, ਸਾਰਿਆਂ ਨੇ ਕੀਰਤਨ ਕੀਤਾ। ਤੇ ਜਦੋਂ